ਤੁਸੀਂ ਵੇਖ ਰਹੇ ਹੋ Punjab ਇਸ ਵੇਲੇ, ਮੈਂ ਹਾਂ ਸੁਰਿੰਦਰ ਡੱਲਾ। ਸਭ ਤੋਂ ਪਹਿਲਾਂ ਇੱਕ ਨਜ਼ਰ Punjab ਇਸ ਵੇਲੇ ਦੀਆਂ ਚੋਣਵੀਆਂ ਤੇ ਖਾਸ-ਖਾਸ ਸੁਰਖੀਆਂ ਤੇ। ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ ਐਚਐਸ ਫੂਲਕਾ ਨੇ ਪਾਰਟੀ ਛੱਡਣ ਤੋਂ ਬਾਅਦ ਦਿੱਤਾ ਵੱਡਾ ਬਿਆਨ। ਕਿਹਾ, ਅੰਨਾ ਹਜ਼ਾਰੇ ਦੇ ਅੰਦੋਲਨ ਨੂੰ ਸਿਆਸੀ ਪਾਰਟੀ ਵਿੱਚ ਤਬਦੀਲ ਕਰਨ ਦਾ ਨਹੀਂ ਸੀ ਕਦਮ ਸਹੀ। ਇੱਕ ਤਰੀਕੇ ਨਾਲ ਐਚਐਸ ਫੂਲਕਾ ਨੇ ਆਮ ਆਦਮੀ ਪਾਰਟੀ ਦੀ ਹੋਂਦ ਤੇ ਖੜਾ ਕਰ ਦਿੱਤਾ ਸਵਾਲ। ਆਪ ਆਗੂਆਂ ਨੇ ਕਿਹਾ, ਮਨਾ ਲਵਾਂਗੇ ਐਚਐਸ ਫੂਲਕਾ ਨੂੰ, ਉਹ ਰਹਿਣਗੇ ਸਾਡੇ ਆਦਰਸ਼। ਨਰਿੰਦਰ ਮੋਦੀ ਦੀ ਗੁਰਦਾਸਪੁਰ ਰੈਲੀ ਵਿੱਚ ਮੋਦੀ ਨੂੰ ਸਨਮਾਨਿਤ ਕਰਨ ਵੇਲੇ ਪਾਈ ਜਾਣ ਵਾਲੀ ਸ਼ਾਲ ਦੇ ਮਸਲੇ ਤੇ ਗਰਮਾਈ ਰਾਜਨੀਤੀ। ਮੋਦੀ ਦੇ ਗਲ ਵਿੱਚ ਪਾਉਣ ਤੋਂ ਪਹਿਲਾਂ ਡਿੱਗੀ ਸ਼ਾਲ, ਸੋਸ਼ਲ ਮੀਡੀਆ ਤੇ ਹੋ ਰਹੇ ਨੇ ਚਰਚੇ। ਵੱਡਾ ਸਵਾਲ ਹੋਇਆ ਖੜਾ, ਮੋਦੀ ਸਾਹਿਬ ਦੇ ਸਿਰ ਤੇ ਕਿਉਂ ਨਹੀਂ ਸਜਾਈ ਗਈ ਪੱਗ? ਕੀ ਇਹ ਸੀ ਭੁੱਲ ਜਾਂ ਸੀ ਸੋਚੀ ਸਮਝੀ ਰਣਨੀਤੀ? ਨਰਿੰਦਰ ਮੋਦੀ ਨੇ ਆਪਣੀ ਰੈਲੀ ਵਿੱਚ Captain Amrinder Singh ਨੂੰ ਨਿੰਦਿਆ ਤਾਂ Captain Amrinder ਮੋਦੀ ਤੇ ਭੜਕੇ, ਕੀਤਾ ਟਵੀਟ। ਕਿਹਾ, ਨਰਿੰਦਰ ਮੋਦੀ ਅੱਜ ਤੱਕ ਦੇ ਸਭ ਤੋਂ ਕਮਜ਼ੋਰ ਪ੍ਰਧਾਨ ਮੰਤਰੀ। ਕਿਹਾ, ਮੋਦੀ ਕਰਦੇ ਨੇ ਸਿਰਫ ਜੁਮਲੇਬਾਜ਼ੀ। Captain Amrinder ਨੇ ਮੋਦੀ ਖਿਲਾਫ ਖੋਲ੍ਹਿਆ ਮੋਰਚਾ, ਹੁਣ ਪੈਣਗੇ ਵੱਡੇ ਰਾਜਨੀਤਿਕ ਪੰਗੇ। ਪਟਿਆਲਾ ਅਤੇ ਬਠਿੰਡਾ ਵਿੱਚ ਕਿਸਾਨਾਂ ਦੇ ਧਰਨੇ ਜਾਰੀ। Punjab ਦੇ ਕਿਸਾਨ ਕਾਂਗਰਸ ਅਤੇ ਭਾਜਪਾ ਅਕਾਲੀ ਦਲ ਤੋਂ ਨਾਰਾਜ਼। ਕਿਸਾਨਾਂ ਦਾ ਕਹਿਣਾ ਹੈ, ਨਾ Punjab ਦੇ Captain Amrinder ਨੇ ਸਾਡੀਆਂ ਸਮੱਸਿਆਵਾਂ ਕੀਤੀਆਂ ਹੱਲ ਅਤੇ ਨਾ ਹੀ ਕੀਤੀਆਂ ਨਰਿੰਦਰ ਮੋਦੀ ਨੇ। ਕਿਸਾਨ ਹੋਏ ਨਿਰਾਸ਼। Punjab ਦੇ ਮੈਂਬਰ ਪਾਰਲੀਮੈਂਟਾਂ ਨੇ ਪਾਰਲੀਮੈਂਟ ਵਿੱਚ ਆਲੂਆਂ ਨਾਲ ਕੀਤਾ ਵਿਰੋਧ ਪ੍ਰਦਰਸ਼ਨ। ਮੈਂਬਰ ਪਾਰਲੀਮੈਂਟਾਂ ਨੇ ਕਿਹਾ, ਮੋਦੀ ਦੀ ਸਰਕਾਰ ਕਿਸਾਨਾਂ ਦੀ ਨਹੀਂ, ਉਦਯੋਗਪਤੀਆਂ ਦੀ ਸਰਕਾਰ। ਭਾਜਪਾ ਅਤੇ ਅਕਾਲੀ ਦਲ ਦੇ ਲੀਡਰਾਂ ਨੇ ਕਾਂਗਰਸ ਨੂੰ ਨਿੰਦਿਆ। ਤੇ ਹੁਣ ਸੁਰਖੀਆਂ ਦਾ ਵਿਸਥਾਰ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੇ ਸਾਬਕਾ ਆਗੂ ਹਰਵਿੰਦਰ Singh ਫੁਲਕਾ ਦੀ। ਐਚਐਸ ਫੁਲਕਾ ਉਹਨਾਂ ਨੇ ਦਿੱਲੀ ਵਿੱਚ ਪ੍ਰੈਸ ਕਾਨਫਰੰਸ ਕਰਕੇ ਇੱਕ ਵੱਡਾ ਖੁਲਾਸਾ ਕਰ ਦਿੱਤਾ ਹੈ। ਐਚਐਸ ਫੁਲਕਾ ਨੇ ਕਿਹਾ ਕਿ ਅੰਨਾ ਹਜ਼ਾਰੇ ਦੇ ਅੰਦੋਲਨ ਵੇਲੇ ਸਿਆਸੀ ਪਾਰਟੀ ਵਿੱਚ ਤਬਦੀਲੀ ਸ਼ਾਇਦ ਗੈਰ ਜ਼ਰੂਰੀ ਸੀ ਅਤੇ ਸ਼ਾਇਦ ਭੁੱਲ ਸੀ।
ਉਹਨਾਂ ਕਿਹਾ ਕਿ ਅੰਨਾ ਅੰਦੋਲਨ ਨੂੰ ਸਿਆਸੀ ਪਾਰਟੀ ਵਿੱਚ ਤਬਦੀਲ ਕਰਨ ਦਾ ਸਮਾਂ ਸਹੀ ਨਹੀਂ ਸੀ ਔਰ ਐਚਐਸ ਫੂਲਕਾ ਦੇ ਇਸ ਬਿਆਨ ਦੇ ਰਾਜਨੀਤਿਕ ਮਤਲਬ ਇਹ ਕੱਢੇ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ ਦੀ ਹੋਂਦ ਜੇ ਨਾ ਹੁੰਦੀ ਤਾਂ ਜ਼ਿਆਦਾ ਵਧੀਆ ਸੀ। ਕੁੱਲ ਮਿਲਾ ਕੇ ਹਰਵਿੰਦਰ Singh ਫੂਲਕਾ ਨੇ ਕਿਹਾ ਕਿ ਉਹਨਾਂ ਨੇ ਫੈਸਲਾ ਕੀਤਾ ਹੈ ਕਿ ਉਹ ਕਿਸੇ ਰਾਜਨੀਤਿਕ ਪਾਰਟੀ ਦੇ ਨਾਲ ਨਹੀਂ ਚੱਲਣਗੇ। ਉਹਨਾਂ ਕਿਹਾ ਕਿ ਉਹ Punjab ਦੇ ਵਿੱਚ ਨਸ਼ਿਆਂ ਦੇ ਖਿਲਾਫ ਲੜਾਈ ਜਾਰੀ ਰੱਖਣਗੇ ਅਤੇ ਸ਼੍ਰੋਮਣੀ ਕਮੇਟੀ ਨੂੰ ਸਿਆਸੀ ਲੋਕਾਂ ਦੇ ਚੰਗਲ ਵਿੱਚੋਂ ਕੱਢਣ ਲਈ ਸੰਗਠਨ ਬਣਾਉਣਗੇ ਅਤੇ ਖੁਦ ਸ਼੍ਰੋਮਣੀ ਕਮੇਟੀ ਦੀ ਚੋਣ ਨਹੀਂ ਲੜਨਗੇ। ਉਹਨਾਂ ਇਹ ਵੀ ਕਿਹਾ ਕਿ ਉਹ ਲੋਕ ਸਭਾ ਚੋਣ ਨਹੀਂ ਲੜਨਗੇ ਅਤੇ ਉਹ ਸੱਜਣ ਕੁਮਾਰ ਨੂੰ ਸਜ਼ਾ ਦਿਵਾਉਣ ਦਾ ਸਿਹਰਾ ਕਿਸੇ ਇੱਕ ਅਹੁਦੇ ਲਈ ਨਹੀਂ ਵਰਤਣਾ ਚਾਹੁੰਦੇ। ਉਹਨਾਂ ਕਿਹਾ ਕਿ ਉਹ ਜਗਦੀਸ਼ ਟਾਈਟਲਰ ਖਿਲਾਫ ਆਪਣੀ ਲੜਾਈ ਜਾਰੀ ਰੱਖਣਗੇ। ਦੂਜੇ ਪਾਸੇ Punjab ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਪਿਛਲੇ ਕੁਝ ਦਿਨਾਂ ਤੋਂ ਐਚਐਸ ਫੂਲਕਾ ਦੀਆਂ ਤਸਵੀਰਾਂ ਆਪਣੀਆਂ ਰੈਲੀਆਂ ਵਿੱਚ ਵੀ ਲਾ ਰਹੇ ਸਨ, ਪਰ Punjab ਵਿੱਚ ਆਪ ਦੇ ਵਿਧਾਇਕ ਅਤੇ ਵਿਰੋਧੀ ਧਿਰ ਦੇ ਆਗੂ ਹਰਪਾਲ Singh ਚੀਮਾ ਨੇ ਕਿਹਾ ਕਿ ਅਸੀਂ ਐਚਐਸ ਫੂਲਕਾ ਨੂੰ ਮਨਾ ਕੇ ਲਿਆਵਾਂਗੇ। ਉਹਨਾਂ ਕਿਹਾ ਕਿ ਅਸੀਂ ਐਚਐਸ ਫੂਲਕਾ ਦੇ ਮੁਹਿੰਮ ਦੇ ਵਿੱਚ ਮਦਦ ਕਰਾਂਗੇ ਅਤੇ ਉਹਨਾਂ ਦੀ ਹਰ ਲੜਾਈ ਦੇ ਵਿੱਚ ਸਾਥ ਦੇਵਾਂਗੇ।
ਦੇਖੋ ਜੀ, ਫੂਲਕਾ ਸਾਹਿਬ ਨੇ ਅਸਤੀਫਾ ਦਿੱਤਾ ਕੱਲ, ਪਰ ਕਾਰਨ ਨਹੀਂ ਪਤਾ ਲੱਗ ਸਕੇ। ਮੈਂ ਨਿੱਜੀ ਤੌਰ ਤੇ ਕਹਿ ਸਕਦਾ ਫੂਲਕਾ ਸਾਹਿਬ ਜਿਹੜੇ ਹੈਗੇ ਨੇ ਪਾਰਟੀ ਨਾਲ ਬਿਲਕੁਲ ਨਾਰਾਜ਼ ਨਹੀਂ, ਪਾਰਟੀ ਦੇ ਨਾਲ ਨੇ, ਹਮੇਸ਼ਾ ਪਾਰਟੀ ਨੂੰ ਗਾਈਡ ਕਰਦੇ ਨੇ। ਖਾਸ ਤੌਰ ਤੇ ਮੈਨੂੰ ਜਾਂ ਜਿੰਨੇ ਵੀ ਸਾਡੇ ਐਮਐਲਏ ਸਾਹਿਬਾਨ ਨੇ, ਸਭ ਨੂੰ ਲਗਾਤਾਰ ਗਾਈਡ ਕਰਦੇ ਨੇ, ਲਗਾਤਾਰ ਦੱਸਦੇ ਨੇ ਵੀ ਕਿਸ ਤਰ੍ਹਾਂ ਤੁਸੀਂ ਹੈਗਾ ਲੋਕ ਮਸਲਿਆਂ ਨੂੰ ਲੈ ਕੇ ਲੜਾਈ ਲੜਨੀ ਹੈ ਔਰ ਕਿਸ ਤਰ੍ਹਾਂ ਵਿਧਾਨ ਸਭਾ ਦੇ ਅੰਦਰ, ਵਿਧਾਨ ਸਭਾ ਦੇ ਬਾਹਰ ਵੀ ਲੜਾਈ ਲੜਨੀ ਹੈ, ਕਿਉਂਕਿ ਉਹਨਾਂ ਦਾ ਬਹੁਤ ਵੱਡਾ ਤਜਰਬਾ 34 ਸਾਲ ਦਾ। ਅਸੀਂ ਉਸ ਤਜਰਬੇ ਤੋਂ ਸੇਧ ਲੈ ਕੇ Punjab ਦੇ ਵਿੱਚ ਕੰਮ ਕਰਦੇ ਰਹੇ ਨੇ ਕਿ ਫੂਲਕਾ ਸਾਹਿਬ ਨੂੰ ਬੜਾ ਸਮਝਾ ਕੇ, ਬੜਾ ਜਲਦੀ ਉਹਨਾਂ ਨੂੰ ਅਸੀਂ ਕਨਵਿੰਸ ਕਰਾ ਕੇ ਉਹਨਾਂ ਦਾ ਅਸਤੀਫਾ ਉਹਨਾਂ ਦਾ ਵਾਪਸ ਦਵਾ ਦੇਵਾਂਗੇ। ਦੇਖੋ, ਪਾਰਟੀ ਦੇ ਵਿੱਚ ਕੁਝ ਵੀ ਅਜਿਹਾ ਨਹੀਂ ਚੱਲ ਰਿਹਾ, ਪਾਰਟੀ 'ਚ ਬਿਲਕੁਲ ਸਹੀ ਚੱਲ ਰਿਹਾ ਸਾਰਾ ਕੁਝ। ਫੂਲਕਾ ਸਾਹਿਬ ਨੇ ਸਭ ਤੋਂ ਪਹਿਲਾਂ ਅਸਤੀਫਾ ਇਸ ਗੱਲ ਕਰਕੇ ਦਿੱਤਾ ਸੀਗਾ ਕਿਉਂਕਿ ਜਿਹੜਾ ਉਹਨਾਂ ਨੂੰ ਲੀਡਰ ਆਫ ਆਪੋਜੀਸ਼ਨ ਬਣਾਇਆ ਗਿਆ ਸੀ, ਉਸ ਕਰਕੇ ਉਹ ਜਿਹੜੇ ਲੋਕਾਂ ਦੇ ਕੇਸ ਜਿਹੜੇ ਹੈਗੇ ਨੇ 84 ਦੇ ਕਤਲੇਆਮ ਦੇ ਕੇਸ ਨਹੀਂ ਲੜ ਸਕਦੇ ਸੀ, ਇਸ ਕਰਕੇ ਅਸਤੀਫਾ ਦਿੱਤਾ ਸੀਗਾ। ਉਸ ਤੋਂ ਬਾਅਦ ਜਿਹੜਾ ਹੈਗਾ ਬਤੌਰ ਵਿਧਾਨ ਸਭਾ 'ਚ ਬਤੌਰ ਐਮਐਲਏ ਜਿਹੜਾ ਅਸਤੀਫਾ ਇਸ ਕਰਕੇ ਦਿੱਤਾ ਸੀਗਾ ਕਿ ਵਿਧਾਨ ਸਭਾ ਦੇ ਅੰਦਰ Captain ਸਾਹਿਬ ਤੇ ਉਹਦੇ ਮੰਤਰੀ ਜਿਹੜੇ ਹੈਗੇ ਸੀ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਸੀ ਔਰ ਕਹਿ ਰਹੇ ਸੀ ਕਿ Badal ਪਰਿਵਾਰ ਜਿਹੜੇ ਵੀ ਦੋਸ਼ੀ ਨੇਗੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸਾਰੇ ਜਲਦੀ ਅੰਦਰ ਹੋਣਗੇ, ਪਰ Captain ਸਾਹਿਬ ਨੇ ਇੱਕ ਸਮਝੌਤੇ ਦੇ ਤਹਿਤ, ਇੱਕ ਡੀਲ ਦੇ ਤਹਿਤ, ਇੱਕ ਕੰਪਰੋਮਾਈਜ਼ ਦੇ ਤਹਿਤ Badal ਪਰਿਵਾਰ ਨੂੰ ਬਚਾਇਆ। ਇਸ ਗੱਲ ਤੋਂ ਜਿਹੜੇ ਹੈਗੇ ਉਹਨਾਂ ਨੇ ਨਾਰਾਜ਼ ਹੋ ਕੇ ਵਿਧਾਨ ਸਭਾ ਤੋਂ ਅਸਤੀਫਾ ਦਿੱਤਾ ਸੀਗਾ, ਪਰ ਉਹ ਮਨਜ਼ੂਰ ਨਹੀਂ ਹੋਇਆ। ਜਿਹੜਾ ਹੁਣ ਅਸਤੀਫਾ ਦਿੱਤਾ ਗਿਆ, ਇਹਦੇ ਕਾਰਨ ਹਜੇ ਸਪਸ਼ਟ ਨਹੀਂ ਹੋ ਸਕੇ, ਸ਼ਾਮ ਤੱਕ ਸਪਸ਼ਟ ਹੋ ਜਾਣਗੇ। ਪਰ ਲੇਕਿਨ ਆਮ ਆਦਮੀ ਪਾਰਟੀ ਜਿੰਨੇ ਐਮਐਲਏ ਸਾਹਿਬਾਨ ਨੇ, ਸਾਡੇ ਸੀਨੀਅਰ ਲੀਡਰਸ਼ਿਪ ਸਾਰੀ ਫੂਲਕਾ ਸਾਹਿਬ ਨੂੰ ਮਨਾਊਗੀ, ਉਹਨਾਂ ਨੂੰ ਅਸਤੀਫਾ ਵਾਪਸ ਦਵਾਵਾਂਗੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗੁਰਦਾਸਪੁਰ ਵਿੱਚ ਹੋਈ ਰੈਲੀ ਤੋਂ ਬਾਅਦ ਵੀ ਇਸ ਰੈਲੀ ਨਾਲ ਜੁੜੇ ਕਈ ਵਿਵਾਦ ਸੁਰਖੀਆਂ ਬਣੇ ਹੋਏ ਨੇ ਔਰ ਸਭ ਤੋਂ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ ਮਾਮਲਾ ਨਰਿੰਦਰ ਮੋਦੀ ਨੂੰ ਸ਼ਾਲ ਪਾਉਣ ਵੇਲੇ ਸ਼ਾਲ ਦੇ ਜ਼ਮੀਨ ਤੇ ਡਿੱਗਣ ਦਾ। ਅਸਲ 'ਚ ਸਵਰਨ ਸਲਾਰੀਆ ਅਤੇ Sukhbir Badal ਨੇ ਮੋਦੀ ਦਾ ਸਨਮਾਨ ਕਰਨਾ ਸੀ ਅਤੇ ਇਸ ਵੇਲੇ ਸਵਰਨ ਸਲਾਰੀਆ ਸਾਹਿਬ ਜਦੋਂ ਲੋਈ ਲਿਫਾਫੇ ਵਿੱਚੋਂ ਕੱਢ ਰਹੇ ਸਨ ਤਾਂ ਉਹ ਥੱਲੇ ਡਿੱਗ ਗਈ, ਜਿਸ ਤੋਂ ਬਾਅਦ Sukhbir Badal ਨੇ ਜ਼ਮੀਨ ਤੋਂ ਚੱਕ ਕੇ ਨਰਿੰਦਰ ਮੋਦੀ ਸਾਹਿਬ ਦਾ ਸਨਮਾਨ ਕੀਤਾ। ਭਾਵੇਂ ਇਹ ਇੱਕ ਸਧਾਰਨ ਘਟਨਾ ਸੀ, ਪਰ ਰਾਜਨੀਤਿਕ ਤੌਰ ਤੇ ਇਸ ਦੀ ਬਹੁਤ ਜ਼ਿਆਦਾ ਚਰਚਾ ਹੋ ਰਹੀ ਹੈ ਔਰ ਬਹੁਤ ਸਾਰੇ ਲੋਕ ਇਸ ਗੱਲ ਨੂੰ ਲੈ ਕੇ ਵੀ ਸਵਾਲ ਖੜੇ ਕਰ ਰਹੇ ਨੇ ਕਿ ਇਸ ਵਾਰ ਨਰਿੰਦਰ ਮੋਦੀ ਸਾਹਿਬ ਦੇ ਸਿਰ ਤੇ ਪੱਗ ਕਿਉਂ ਨਹੀਂ ਸਜਾਈ ਗਈ? ਕੀ ਇਹ ਸੋਚਿਆ ਸਮਝਿਆ ਫੈਸਲਾ ਸੀ ਜਾਂ ਕੋਈ ਭੁੱਲ ਚੁੱਕ ਹੋਈ ਹੈ? ਕਿਉਂਕਿ ਇਸ ਤੋਂ ਪਹਿਲਾਂ ਜਦੋਂ ਵੀ ਨਰਿੰਦਰ ਮੋਦੀ Punjab ਆਉਂਦੇ ਸਨ ਤੇ ਅਕਾਲੀ ਅਤੇ ਭਾਜਪਾ ਦੇ ਲੀਡਰ ਉਹਨਾਂ ਨੂੰ ਪੱਗ ਸਜਾਉਂਦੇ ਸਨ। ਪਰ ਇਸ ਰੈਲੀ ਨੂੰ ਬਹੁਤ ਕਾਮਯਾਬ ਦੱਸਿਆ ਜਾ ਰਿਹਾ ਹੈ ਅਕਾਲੀ ਦਲ ਵੱਲੋਂ ਅਤੇ ਭਾਜਪਾ ਦੇ ਲੀਡਰਾਂ ਵੱਲੋਂ। ਆਓ ਸੁਣਦੇ ਹਾਂ ਰੈਲੀ ਤੋਂ ਬਾਅਦ ਉਹਨਾਂ ਦੇ ਕੀਤੇ ਹੋਏ ਹੋਰ ਦਾਅਵੇ ਕੀ ਕੀ ਸਨ।
ਪ੍ਰਧਾਨ ਮੰਤਰੀ ਦਾ ਜੰਗ ਸ਼ੁਰੂ ਕਰਨਾ, 2019 ਦੀ ਜੰਗ Punjab ਤੋਂ, ਇੱਕ ਬਹੁਤ ਵੱਡਾ ਸੰਕੇਤ ਹੈ, ਕਿਉਂਕਿ Punjab ਹੀ ਉਹ ਸੂਬਾ ਹੈ ਜਿੱਥੋਂ ਵੀ ਜੇ Punjab ਤਗੜਾ ਹੋ ਕੇ ਲੱਗ ਜੇ ਤੇ ਫਿਰ ਫਤਿਹ ਹੀ ਫਤਿਹ ਹੁੰਦੀ ਹੈ। ਹਰ ਚੀਜ਼ਾਂ, ਹਰ ਰੈਲੀ ਅਨਾਉਂਸਮੈਂਟ ਦੀ ਹੁੰਦੀ। ਅੱਜ ਤਾਂ ਉਹਨਾਂ ਦਾ ਧੰਨਵਾਦ ਕਰਨਾ ਸੀ, ਧੰਨਵਾਦ ਕਿਉਂਕਿ ਜੋ ਇਤਿਹਾਸਿਕ ਫੈਸਲੇ ਐਨਡੀਏ ਦੀ ਸਰਕਾਰ ਨੇ ਕੀਤੇ ਹੈ, ਜੋ ਕਰਤਾਰਪੁਰ ਸਾਹਿਬ ਦੇ ਲਾਂਘੇ ਬਾਰੇ ਉਹਨਾਂ ਨੇ ਫੈਸਲੇ ਕੀਤੇ ਹੈ, ਜੋ ਸੱਜਣ ਕੁਮਾਰ ਨੂੰ ਅੰਦਰ ਕਰਨ ਦੇ ਫੈਸਲੇ ਲਿੱਤੇ ਹੈ, ਇਹ ਜਿਹੇ ਫੈਸਲੇ ਉਹਨਾਂ ਦਾ ਮੁਕਾਬਲਾ ਕੋਈ ਕਰ ਨਹੀਂ ਸਕਦਾ। ਤੇ ਦੋ ਜਿਹੜੀਆਂ ਚੀਜ਼ਾਂ ਆਪਾਂ ਦਿੱਤੀਆਂ, ਤੁਹਾਨੂੰ ਮੈਂ ਗਿਣਾਈਆਂ, ਇਹ ਜਿਹੀਆਂ ਨਿਸ਼ਾਨੀਆਂ, ਇਹ ਜਿਹੀਆਂ ਚੀਜ਼ਾਂ ਅੱਜ ਤੱਕ ਨਹੀਂ ਮਿਲੀਆਂ ਜੋ ਐਨਡੀਏ ਸਰਕਾਰ ਨੇ, ਮੋਦੀ ਸਾਹਿਬ ਨੇ Punjab ਨੂੰ ਦਿੱਤੀਆਂ। Captain ਸਾਹਿਬ ਠੱਗੀ ਮਾਰਨ ਤੇ ਮਤਲਬ ਐਕਸਪਰਟ ਹੈ, ਇਹਨਾਂ ਨੂੰ ਗਿਨੀਜ਼ ਬੁੱਕ ਆਫ ਵਰਲਡ ਬੁਲਾ ਲੈਣ। ਪਹਿਲੇ ਤਾਂ ਕਹਿੰਦੇ ਸੀ 70,000 ਕਰੋੜ ਕਰਜ਼ਾ ਮਾਫ ਕਰੂੰਗਾ, 3000 ਕੀਤਾ। ਫਿਰ ਕਹਿੰਦੇ ਸਾਰੇ ਨੌਜਵਾਨਾਂ ਨੂੰ ਮੋਬਾਈਲ ਦਊਂਗਾ, ਤੁਸੀਂ ਵੀ ਬੈਠੇ ਸੀ। ਹੁਣ ਕਹਿੰਦੇ ਇਕੱਲੇ ਜਿਹੜੇ ਗ੍ਰੈਜੂਏਟ ਕਰਨੇ, ਕਿਹੜੇ ਐਫੀਡੇਵਿਟ ਦੇਣਗੇ ਕਿ ਮੇਰੇ ਕੋਲੇ ਮੋਬਾਈਲ ਹੈ ਨਹੀਂ। ਇਹਦੇ ਬਾਅਦ ਝੂਠ ਬੁਲਾਉਣਾ ਸਾਰਾ ਤੋਂ, ਉਹਨਾਂ ਨੌਜਵਾਨਾਂ ਨੂੰ ਅੰਦਰ ਕਰਾਉਣਾ ਹੈ। ਕਿਹੜਾ ਕਿਹੜਾ ਨੌਜਵਾਨ ਹੈ ਜਿਹਦੇ ਕੋਲੇ ਸਮਾਰਟਫੋਨ ਨਹੀਂ ਹੈ? ਐਵੇਂ ਝੂਠ ਦੀ ਪੰਡ ਹੈ। Captain ਸਾਹਿਬ ਸੁੱਤੇ ਰਹਿੰਦੇ ਆ, ਠੰਡ ਲੱਗਦੀ ਹੈ। ਮੈਂ ਹੁਣ ਕਿਹਾ ਉੱਠ ਖੜੋ, 2 ਸਾਲ ਹੋ ਗਏ ਸੁੱਤੇ ਪਏ ਨੂੰ।
ਲੰਮੇ ਸਮੇਂ ਦੀ ਜਿਹੜੀ ਗੁਰੂ ਨਾਨਕ ਨਾਮ ਲੇਵਾ ਦੀ ਅਰਦਾਸ ਸੀ, ਉਹਨੂੰ ਮੰਨਦਿਆਂ, ਸਵੀਕਾਰ ਕਰਦਿਆਂ, ਜਿੱਥੇ ਗੁਰੂ ਨੇ ਬੜੀ ਵੱਡੀ ਬਖਸ਼ਿਸ਼ ਕੀਤੀ, ਮੈਂ ਸਮਝਦਾ ਮੋਦੀ ਸਾਹਿਬ ਤੇ ਬੜੀ ਵੱਡੀ ਬਖਸ਼ਿਸ਼ ਕੀਤੀ ਕਿ ਪ੍ਰਧਾਨ ਮੰਤਰੀ ਕਾਂਗਰਸ ਦੇ ਲੰਮਾ ਸਮਾਂ ਰਹੇ ਹੈ, ਗਾਂਧੀ ਪਰਿਵਾਰ ਚੋਂ ਲੰਮਾ ਸਮਾਂ ਰਿਹਾ, ਜਵਾਹਰ ਲਾਲ ਨਹਿਰੂ, ਇੰਦਰਾ ਗਾਂਧੀ, ਰਾਜੀਵ ਗਾਂਧੀ, ਸੋਨੀਆ ਗਾਂਧੀ ਚੇਅਰਮੈਨ ਸੀ, ਮਗਰ ਸਰਕਾਰ ਉਹ ਚਲਾਉਂਦੀ ਸੀ, ਲਾਂਘਾ ਨਹੀਂ ਕਦੇ ਖੋਲ ਸਕੇ। ਕਰਤਾਰਪੁਰ ਸਾਹਿਬ ਅੱਜ ਹੋਣਾ ਹੀ ਨਹੀਂ ਸੀ ਜੇ ਜਵਾਹਰ ਲਾਲ ਨਹਿਰੂ ਦੇ ਫੈਸਲੇ ਸਹੀ ਹੁੰਦੇ, ਪਾਕਿਸਤਾਨ 'ਚ ਨਹੀਂ ਹੋਣਾ ਸੀ। ਇਸ ਲਈ ਉਹ ਲਾਂਘੇ ਨੂੰ ਜਿਸ ਨੂੰ ਤਰਸਦੇ ਸਨ ਗੁਰੂ ਨਾਨਕ ਨਾਮ ਲੇਵਾ, ਉਹਨੂੰ ਖੋਲਿਆ। ਪਹਿਲੀ ਵਾਰੀ ਸ੍ਰੀ ਗੁਰਦਾਸਪੁਰ ਸਾਹਿਬ ਇਸ ਧਰਤੀ ਤੇ ਆਏ, ਉਹਨਾਂ ਦਾ ਧੰਨਵਾਦ ਅਸੀਂ ਕੀਤਾ। ਉੱਥੇ ਹੀ ਸਾਰੇ ਦੇਸ਼ ਦੇ ਕਿਸਾਨਾਂ ਨੂੰ ਜਿਵੇਂ ਰਾਹੁਲ ਗਾਂਧੀ ਠੱਗਣਾ ਚਾਹੁੰਦਾ, ਕਿਹੜਾ ਮਾਡਲ ਕਿਸਾਨੀ ਕਰਜ਼ੇ ਦੀ ਮਾਫੀ ਦਾ? Punjab ਮਾਡਲ। ਤੇ Punjab ਮਾਡਲ ਦਾ ਪੋਸਟਰ ਬੋਏ ਬੁੱਧ Singh ਕਿਸਾਨ ਹੈ ਕੋਟਲੀ ਸੂਰਤ ਮੱਲੀਆਂ ਦਾ, ਜਿਹਦੇ ਨਾਲ ਫੋਟੋ ਲਵਾ ਕੇ Captain Amrinder Singh ਨੇ, ਕਾਂਗਰਸ ਪਾਰਟੀ ਨੇ ਕਿਸਾਨੀ ਕਰਜ਼ੇ ਦੀ ਗੱਲ ਸ਼ੁਰੂ ਕੀਤੀ ਸੀ, ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ। ਅੱਜ ਉਹਦਾ 7 ਲੱਖ ਦਾ ਕਰਜ਼ਾ ਹੋ ਗਿਆ, ਉਹਦਾ ਤਾਂ ਮਾਫ ਨਹੀਂ ਹੋਇਆ। ਤੇ ਦੇਸ਼ ਦੇ ਕਿਸਾਨ ਨੂੰ ਵੀ ਇਸੇ Punjab ਦੇ ਮਾਡਲ ਨਾਲ ਰਾਹੁਲ ਗਾਂਧੀ ਠੱਗਣਾ ਚਾਹੁੰਦਾ।
ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੀ ਰੈਲੀ ਦੌਰਾਨ Punjab ਸਰਕਾਰ ਤੇ ਜੰਮ ਕੇ ਇਲਜ਼ਾਮ ਲਾਏ ਸਨ। ਉਹਨਾਂ ਨੇ ਕਿਹਾ ਸੀ ਕਿ ਕੇਂਦਰ ਦੀਆਂ ਯੋਜਨਾਵਾਂ ਨੂੰ Punjab ਦੀ ਸਰਕਾਰ ਲਾਗੂ ਕਰਨ ਵਿੱਚ ਕਮਜ਼ੋਰ ਹੈ। ਉਹਨਾਂ Punjab ਵਿੱਚ ਕਿਸਾਨ ਕਰਜ਼ਾ ਮਾਫੀ ਨੂੰ ਵੀ ਧੋਖਾ ਕਰਾਰ ਦਿੱਤਾ ਸੀ, ਜਿਸ ਤੋਂ ਬਾਅਦ Captain Amrinder ਭੜਕ ਗਏ। Captain Amrinder ਨੇ ਪਹਿਲੀ ਵਾਰੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਦੇ ਖਿਲਾਫ ਤਿੱਖੇ ਸ਼ਬਦ ਵਰਤੇ ਨੇ। Captain Amrinder Singh ਨੇ ਇੱਕ ਟਵੀਟ ਕੀਤਾ ਹੈ। ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਿਰਫ ਜੁਮਲੇਬਾਜ਼ੀ ਕਰਦੇ ਨੇ। Captain Amrinder ਨੂੰ ਹੋਰ ਗੁੱਸਾ ਚੜ੍ਹਿਆ। Captain Amrinder ਨੇ ਕਿਹਾ ਕਿ ਆਜ਼ਾਦੀ ਤੋਂ ਬਾਅਦ ਨਰਿੰਦਰ ਮੋਦੀ ਹੁਣ ਤੱਕ ਦੇ ਸਭ ਤੋਂ ਕਮਜ਼ੋਰ ਪ੍ਰਧਾਨ ਮੰਤਰੀ ਨੇ। ਸੋ ਇਸ ਤਰੀਕੇ ਦੀਆਂ ਗੱਲਾਂ ਇਸ ਟਵੀਟ ਵਿੱਚ Captain Amrinder ਨੇ ਕੀਤੀਆਂ ਨੇ, ਜਿਹੜਾ ਟਵੀਟ ਤੁਹਾਡੇ ਸਾਹਮਣੇ ਆ। ਔਰ Captain Amrinder ਦੇ ਇਸ ਬਿਆਨ ਤੋਂ ਬਾਅਦ ਇਹ ਮੰਨਿਆ ਜਾ ਰਿਹਾ ਹੈ ਕਿ Punjab ਦੇ ਵਿੱਚ ਵੀ ਨਰਿੰਦਰ ਮੋਦੀ ਸਾਹਿਬ ਦੇ ਖਿਲਾਫ Captain Amrinder Singh ਖੁੱਲ੍ਹ ਕੇ ਮੈਦਾਨ ਦੇ ਵਿੱਚ ਆ ਗਏ ਨੇ ਅਤੇ ਹੁਣ ਸਿਆਸੀ ਲੜਾਈ ਹੋਰ ਭਖੇਗੀ। ਉਧਰ ਆਲ India ਕਾਂਗਰਸ ਕਮੇਟੀ ਦੇ ਪ੍ਰਧਾਨ ਰਾਹੁਲ ਗਾਂਧੀ ਨੇ ਵੀ ਨਰਿੰਦਰ ਮੋਦੀ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਭਾਵੇਂ ਉਹਨਾਂ ਨੇ ਪਾਰਲੀਮੈਂਟ ਵਿੱਚ ਵੱਖ-ਵੱਖ ਮਸਲਿਆਂ ਤੇ ਨਰਿੰਦਰ ਮੋਦੀ ਨੂੰ ਘੇਰਿਆ, ਉਹਨਾਂ ਟਵੀਟ ਕਰਕੇ ਕਿਹਾ ਕਿ ਕਾਂਗਰਸ ਲਈ ਰਾਮ ਮੰਦਰ ਚੋਣ ਮੁੱਦਾ ਨਹੀਂ ਹੋਏਗਾ। ਉਹਨਾਂ ਨੇ ਕਿਹਾ ਕਿ ਉਹ ਬੇਰੁਜ਼ਗਾਰੀ ਅਤੇ ਭ੍ਰਿਸ਼ਟਾਚਾਰ ਨੂੰ ਮੁੱਦਾ ਬਣਾਉਣਗੇ। ਉਹਨਾਂ ਮੋਦੀ ਸਰਕਾਰ ਤੇ ਭ੍ਰਿਸ਼ਟਾਚਾਰ ਕਰਨ ਦਾ ਇਲਜ਼ਾਮ ਲਾਇਆ ਅਤੇ ਉਹਨਾਂ ਨੇ ਕਿਹਾ ਕਿ ਮੋਦੀ ਦੇ ਰਾਜ ਵਿੱਚ ਬੇਰੁਜ਼ਗਾਰੀ ਵਧੀ ਹੈ। ਉਹਨਾਂ ਕਿਸਾਨ ਕਰਜ਼ਾ ਮਾਫੀ ਦੀ ਗੱਲ ਫਿਰ ਦੁਹਰਾਈ। ਉਹਨਾਂ ਨੇ ਵੀ ਟਵੀਟ ਕੀਤਾ। ਸੋ ਹੁਣ ਕੇਂਦਰ ਵਿੱਚ ਕਾਂਗਰਸ ਅਤੇ ਭਾਜਪਾ ਦੇ ਕਈ ਲੀਡਰ ਟਵੀਟ ਕਰਕੇ ਇੱਕ ਦੂਸਰੇ ਨੂੰ ਨਿੰਦ ਰਹੇ ਨੇ। ਪਾਕਿਸਤਾਨ ਵਾਲੇ ਪਾਸੇ ਕਰਤਾਰਪੁਰ ਸਾਹਿਬ ਦੇ ਲਾਂਘੇ ਲਈ ਯੁੱਧ ਪੱਧਰ ਤੇ ਕੰਮ ਚੱਲ ਰਿਹਾ ਹੈ, ਪਰ Punjab ਵਾਲੇ ਪਾਸੇ ਚਾਲ ਸੁਸਤ ਹੈ। ਅੱਜ Punjab ਦੇ ਕੈਬਨਿਟ ਮੰਤਰੀ ਸੁਖਜਿੰਦਰ Singh ਰੰਧਾਵਾ ਉਚੇਚੇ ਤੌਰ ਤੇ ਡੇਰਾ ਬਾਬਾ ਨਾਨਕ ਪਹੁੰਚੇ ਅਤੇ ਉਹਨਾਂ ਹੋ ਰਹੇ ਕੰਮਾਂ ਦਾ ਜਾਇਜ਼ਾ ਲਿਆ। ਕਾਬਲੇ ਜ਼ਿਕਰ ਹੈ ਕਿ ਕੱਲ੍ਹ ਪ੍ਰਧਾਨ ਮੰਤਰੀ ਦਾ ਅਕਾਲੀ ਭਾਜਪਾ ਨੇ ਧੰਨਵਾਦ ਕੀਤਾ ਸੀ, ਪਰ ਮੋਦੀ ਸਾਹਿਬ ਇਹ ਨਹੀਂ ਦੱਸ ਕੇ ਗਏ ਕਿ ਅਸੀਂ ਕੰਮ ਕਿੰਨੇ ਦਿਨਾਂ ਦੇ ਵਿੱਚ ਸ਼ੁਰੂ ਕਰਵਾ ਦੇਵਾਂਗੇ। ਕੰਮ ਹਜੇ ਮਿਣਤੀਆਂ ਗਿਣਤੀਆਂ ਵਿੱਚ ਹੀ ਰੁਕਿਆ ਹੋਇਆ ਹੈ। ਸੁਖਜਿੰਦਰ ਰੰਧਾਵਾ ਨੇ ਮੰਗ ਕੀਤੀ ਹੈ ਕਿ Captain Amrinder Singh ਤੁਰੰਤ ਇਸ ਮਸਲੇ ਤੇ ਕੰਮ ਕਰਨ। ਉਧਰ ਉਹਨਾਂ ਇਹ ਵੀ ਕਿਹਾ ਕਿ Captain ਦੇ ਹੁਕਮ ਨਾਲ, ਉਹਨਾਂ ਨੇ ਕਿਹਾ ਸੁਖਜਿੰਦਰ ਰੰਧਾਵਾ ਨੇ ਕਿ ਉਹ Captain ਦੇ ਹੁਕਮ ਨਾਲ ਲਾਂਘੇ ਵਾਲੀ ਥਾਂ ਦੀ ਸਮੀਖਿਆ ਕਰਨ ਆਏ ਨੇ। Captain Amrinder ਅਤੇ ਸੁਖਜਿੰਦਰ ਰੰਧਾਵਾ ਨੇ ਮੋਦੀ ਸਾਹਿਬ ਤੋਂ ਮੰਗ ਕੀਤੀ ਹੈ ਕਿ ਤੁਰੰਤ ਕੰਮ ਸ਼ੁਰੂ ਕਰਾਇਆ ਜਾਏ।
ਕੱਲ੍ਹ ਸਾਡੀ ਜਿਹੜੀ ਕੈਬਨਿਟ ਦੀ ਮੀਟਿੰਗ ਹੋਈ, ਉਹਦੇ 'ਚ Captain ਸਾਹਿਬ ਨੇ ਮੇਰੀ ਡਿਊਟੀ ਲਾਈ ਕਿ ਜਾ ਕੇ ਔਨ the spot ਜਿਹੜੇ ਜ਼ੀਰੋ ਲਾਈਨ ਤੇ ਜਾ ਕੇ ਦੇਖੋ ਕਿ ਕਿੰਨੀ ਕੁ ਪ੍ਰੋਗਰੈਸ ਹੈ ਤੇ ਕੀ ਹੈ। ਉਹ ਮੈਂ ਇੱਥੇ ਆਣ ਕੇ ਦੇਖਿਆ ਤੇ ਜਿਹੜਾ ਪਹਿਲੀ ਗੱਲ ਤੇ ਜਿਹੜੀ ਸਾਡੀ ਡਿਵੈਲਪਮੈਂਟ ਅਥਾਰਟੀ ਬਣੀ ਹੈ, ਉਹਦਾ ਉਹਨਾਂ ਨੇ ਡਿਸਾਈਡ ਕੀਤਾ ਕਿ ਜਿਹੜੇ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਹੋਣਗੇ, ਉਹ ਉਸ ਅਥਾਰਟੀ ਦੇ ਚੀਫ ਐਡਮਿਨਿਸਟ੍ਰੇਟਰ ਹੋਣਗੇ ਤੇ ਐਸਡੀਐਮ ਡੇਰਾ ਬਾਬਾ ਨਾਨਕ ਏਸੀ ਹੋਏਗਾ। ਇਹ ਸਾਰੇ ਚੀਜ਼ਾਂ ਨੂੰ ਕਰਨ ਦੇ ਬਾਵਜੂਦ ਵੀ ਅਜੇ ਤੱਕ ਜਿਹੜੀ ਜ਼ਮੀਨ ਅਕਵਾਇਰ ਕਰਨ ਦੀ ਆ, ਉਹਨਾਂ ਦੇ National ਹਾਈਵੇ ਅਥਾਰਟੀ ਵਾਲੇ ਵੀ ਨਾਲ ਹੀ ਬੈਠੇ ਨੇ। ਇਹਨਾਂ ਨੂੰ ਕਹਿਤਾ ਕਿ ਫਲੈਗ ਜਿਹੜੇ ਲਾਉਣੇ ਦੋਨਾਂ ਸਾਈਡਾਂ ਤੋਂ, ਉਹਨਾਂ ਕਰਕੇ ਇਹਨਾਂ ਪਟਵਾਰ ਜਾਂ ਰੈਵਨਿਊ ਡਿਪਾਰਟਮੈਂਟ ਨੇ ਉਹਨਾਂ ਨੂੰ ਕਹਿ ਦਿੱਤਾ ਕਿ ਜਲਦੀ ਇਹਨਾਂ ਨੂੰ ਜਿਹੜੀ ਆਇਡੈਂਟੀਫਿਕੇਸ਼ਨ ਦੇ ਦਿਓ ਕਿ ਕਿਹੜੇ ਕਿਹੜੇ ਕਿਸਾਨਾਂ ਦੇ ਵਿੱਚ ਜ਼ਮੀਨ ਆਉਂਦੀ ਹੈ ਤੇ ਕਿੰਨੀ ਕਿੰਨੀ ਜ਼ਮੀਨ ਆਉਂਦੀ ਹੈ। ਉਹ ਮੇਰੇ ਖਿਆਲ ਕਿ 2-4 ਦਿਨਾਂ ਦੇ ਵਿੱਚ ਉਹਨੂੰ ਕੰਪਲੀਟ ਕਰ ਦਿਆਂਗੇ ਔਰ ਜਨਵਰੀ ਐਂਡ ਤੱਕ ਜਿਹੜਾ ਸਾਰਾ ਕੁਝ ਸਾਡੀ ਨੋਟੀਫਿਕੇਸ਼ਨ ਜੇ ਉਹ ਸਾਰਾ ਕੁਝ ਅਸੀਂ ਕਰ ਦਿਆਂਗੇ। ਤੇ ਨਾਲ ਹੀ ਜਿਹੜੀਆਂ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਆਉਣੀਆਂ, ਜਿਵੇਂ ਇੱਥੇ ਦੋਨਾਂ ਸਾਈਡਾਂ ਜਿਹੜੀਆਂ ਅਕਵਾਇਰ ਕਰਨੀਆਂ ਨੇ, ਇਹਦਾ ਵੀ ਨਾਲ ਹੀ ਅਸੀਂ ਅੱਜ ਡਿਸਾਈਡ ਕਰ ਲਿਆ। ਪ੍ਰਾਈਮ ਮਿਨਿਸਟਰ ਸਾਹਿਬ ਕਰਕੇ ਅੱਜ ਥੋੜ੍ਹੇ ਜਿਹੇ ਲੇਟ ਹੋ ਗਏ ਕਿ ਉਹ ਆਏ ਨੇ ਤੇ ਉਹਦੇ ਨਾਲ ਇਹ ਹੁਣ ਅਸੀਂ ਵਾਰ ਫੁਟਿੰਗ ਤੇ ਕੰਮ ਕਰਾਂਗੇ। ਨਾਲ ਹੀ Captain Amrinder Singh ਉਹਨਾਂ ਨੇ ਹੁਕਮ ਕੀਤੇ ਨੇ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜੇ ਕੰਮ ਜਿੰਨੇ ਪੈਸੇ ਗਏ, ਉਹਨਾਂ ਦੇ ਇਮੀਡੀਏਟਲੀ ਟੈਂਡਰ ਲਾ ਕੇ ਉਹਨਾਂ ਕੰਮਾਂ ਨੂੰ ਸਟਾਰਟ ਕਰ ਦਿਓ।
ਅਕਾਲੀ ਦਲ ਦੇ ਆਗੂ ਸਿਕੰਦਰ Singh ਮਲੂਕਾ ਨੇ ਕਿਹਾ ਹੈ ਕਿ Punjab ਵਿੱਚ ਆਮ ਆਦਮੀ ਪਾਰਟੀ ਦੇ ਲੀਡਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਅਸਲ ਦੇ ਵਿੱਚ ਆਮ ਆਦਮੀ ਪਾਰਟੀ ਦਾਅਵਾ ਕਰ ਰਹੀ ਹੈ ਕਿ Punjab ਦੀਆਂ 13 ਸੀਟਾਂ ਤੇ ਚੋਣਾਂ ਲੜੇਗੀ ਅਤੇ Bhagwant Mann ਨੇ ਬਿਆਨ ਦਿੱਤਾ ਹੈ ਕਿ ਆਮ ਆਦਮੀ ਪਾਰਟੀ 2014 ਨਾਲੋਂ ਜ਼ਿਆਦਾ ਮਜ਼ਬੂਤ ਹੋ ਚੁੱਕੀ ਹੈ। ਸਿਕੰਦਰ Singh ਮਲੂਕਾ ਅਤੇ ਕਾਂਗਰਸ ਦੇ ਆਗੂ ਕਹਿ ਰਹੇ ਨੇ ਕਿ ਆਪ ਆਗੂਆਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਸਿਕੰਦਰ Singh ਮਲੂਕਾ ਨੇ ਕਿਹਾ ਕਿ ਐਚਐਸ ਫੂਲਕਾ ਦੇ ਖੁਲਾਸੇ ਤੋਂ ਬਾਅਦ ਇਹ ਸਪਸ਼ਟ ਹੋ ਗਿਆ ਕਿ Arvind Kejariwal ਨੇ ਅੰਨਾ ਹਜ਼ਾਰੇ ਦੇ ਅਭਿਆਨ ਦਾ ਫਾਇਦਾ ਚੁੱਕਿਆ ਸੀ।
ਇਹ ਆਪ ਆਦਮੀ ਪਾਰਟੀ ਅੰਨਾ ਹਜ਼ਾਰੇ ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਸੀ, ਇਹਦੀ ਆਪਦੀ ਕੋਈ ਕੁਰਬਾਨੀ ਨਹੀਂ ਸੀ। ਇਹ ਕਿਸੇ ਦੇ ਫਾਇਦੇ ਤੇ ਲੈ ਕੇ, ਹਾਲਾਤ ਤੋਂ ਫਾਇਦਾ ਲੈ ਗਿਆ Kejariwal, ਉਸ ਕਰਕੇ ਹਾਲਾਤ ਨਾਲ ਇਹ ਅਚਨਚੇਤ ਪਾਰਟੀ ਬਣੀ ਸੀ। ਇਹੋ ਜਿਹੀਆਂ ਪਾਰਟੀਆਂ Punjab 'ਚ ਵੀ ਕਈ ਵਾਰੀ ਬਣੀਆਂ ਨੇ, ਜਿਵੇਂ Mann ਦਲ ਕੇਰਾਂ ਸਾਰੀਆਂ ਸੀਟਾਂ ਜਿੱਤ ਗਿਆ ਸੀ, ਪਿੱਛੇ ਆਪਣੇ Punjab 'ਚ ਇਹ ਜਿੱਤ ਗਏ, ਇਹ ਹੁੰਦਾ ਰਹਿੰਦਾ। ਸੋ ਪਾਰਟੀਆਂ ਉਹੀ ਚੱਲਦੀਆਂ ਜਿਨ੍ਹਾਂ ਦਾ ਬੇਸ ਹੋਵੇ, ਕੋਈ ਸਿਸਟਮ ਹੋਵੇ, ਕੋਈ ਅਸੂਲ ਹੋਵੇ, ਕੋਈ ਥੱਲੇ ਤਾਂ ਹੀ ਜਿਹੜਾ ਹੈਗਾ ਕੇਡਰ ਹੋਵੇ। ਸੋ ਕੇਡਰ ਰਹਿਤ ਪਾਰਟੀ ਸੀ, ਉੱਤੇ ਉੱਤੇ ਆਈ ਸੀਗੀ ਤੇ ਕੱਲਾ ਕਿ ਅਸਤੀਫਾ ਕੀ ਦਿੱਤਾ, ਇਹ ਪਾਰਟੀ ਨਹੀਂ ਚੱਲੇਗੀ ਬਾਹਲਾ ਚਿਰ। ਤੁਸੀਂ ਵੇਖ ਲਿਓ ਬੜੀ ਛੇਤੀ Punjab 'ਚ ਤਾਂ ਤਕਰੀਬਨ ਹੁਣ ਖਤਮ ਹੀ ਆ, ਤੁਹਾਨੂੰ ਪਾਰਲੀਮੈਂਟ ਦੀਆਂ ਚੋਣਾਂ 'ਚ ਪਤਾ ਲੱਗ ਜਾਏਗਾ। ਸੱਚੇ ਪਾਤਸ਼ਾਹ ਦੇ ਸਥਾਨ ਤੇ ਖੜੇ ਆ, ਮੈਨੂੰ ਨਹੀਂ ਲੱਗਦਾ ਵੀ ਇਹਨਾਂ ਦੇ ਕਿਸੇ ਬੰਦੇ ਦੀ ਜ਼ਮਾਨਤ ਬਚੂਗੀ ਪਾਰਲੀਮੈਂਟ ਦੇ ਵਿੱਚ। ਵੇਖੋ, ਕਿਸਾਨਾਂ ਦੇ ਨਾਲ ਹਲੇ ਭਾਵੇਂ ਪਿੱਛੇ ਜਿਹੜੀ ਮੋਦੀ ਸਰਕਾਰ ਆ ਉਹਨੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਕੇ ਕਾਫੀ ਫਾਇਦੇ ਵਾਲੇ ਪਾਸੇ ਤੁਰੇ ਆ, ਪਰ ਹਲੇ ਵੀ ਉਹਦੇ ਰਿਜ਼ਲਟ ਜਿਵੇਂ ਆਉਣੇ ਚਾਹੀਦੇ ਸੀ ਉਵੇਂ ਆ ਨਹੀਂ ਰਹੇ। ਜਿਵੇਂ ਮੱਕੀ ਦਾ ਭਾਅ 1700 ਬੰਨਤਾ, ਪਰ ਰੇਟ 1200 ਚ ਵਿਕ ਰਹੀ ਹੈ। ਸੋ ਕਿਸਾਨਾਂ ਦੀ ਸਾਨੂੰ ਬਾਂਹ ਅਖੀਰ ਫੜਨੀ ਪੈਣੀ ਹੈ। ਅਕਾਲੀ ਦਲ ਨੇ ਤਾਂ ਹਮੇਸ਼ਾ ਹੀ ਜਦੋਂ ਵੀ ਕੀਤਾ ਕਿਸਾਨਾਂ ਦਾ ਅਕਾਲੀ ਦਲ ਨੇ ਕੀਤਾ, ਹੋਰ ਕਿਸੇ ਨੇ ਕੀਤਾ ਨਹੀਂ। ਸੋ ਮੋਦੀ ਸਾਹਿਬ ਨੂੰ ਵੀ ਕਿਸਾਨਾਂ ਦੇ ਮਸਲਿਆਂ ਵੱਲ ਧਿਆਨ ਦੇਣਾ ਚਾਹੀਦਾ, ਉਹਨਾਂ ਨੂੰ ਵੀ ਜਿਹੜੀਆਂ ਰਹਿੰਦੀਆਂ ਮੰਗਾਂ ਉਹ ਵੀ ਮੰਨਣੀਆਂ ਚਾਹੀਦੀਆਂ।
ਉਧਰ ਪਟਿਆਲਾ ਵਿੱਚ ਕਿਸਾਨਾਂ ਦਾ ਧਰਨਾ ਬਦਸਤੂਰ ਜਾਰੀ ਹੈ। ਕਿਸਾਨ ਸੂਬਾ ਸਰਕਾਰ ਅਤੇ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਕਿਸਾਨਾਂ ਨੂੰ ਇਸ ਗੱਲ ਦਾ ਦੁੱਖ ਹੈ ਕਿ ਨਾ ਤਾਂ Captain Amrinder Singh ਨੇ ਮੁਕੰਮਲ ਕਰਜ਼ਾ ਮਾਫੀ ਕੀਤੀ ਅਤੇ ਨਾ ਹੀ ਨਰਿੰਦਰ ਮੋਦੀ ਦੀ ਸਰਕਾਰ ਨੇ ਉਹਨਾਂ ਦਾ ਹੱਥ ਫੜਿਆ। ਕਿਸਾਨ ਦੋਹਾਂ ਸਰਕਾਰਾਂ ਤੋਂ ਨਾਰਾਜ਼ ਨੇ ਅਤੇ ਦੋਹਾਂ ਸਰਕਾਰਾਂ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਮਾਰ ਰਹੇ ਨੇ।
ਇਹ ਜਿਹੜਾ ਧਰਨਾ ਅਸੀਂ ਦਿੱਤਾ ਹੈ, 1 ਜਨਵਰੀ ਤੋਂ ਲੈ ਕੇ 5 ਜਨਵਰੀ ਤੱਕ ਸਾਡਾ ਧਰਨਾ ਚੱਲਣਾ ਹੈ। ਜਿਹੜੀਆਂ ਇਹ ਬੈਂਕਾਂ ਨੇ ਫਰਾਡ ਲੱਗੇ ਨੇ ਕਰਨਾ ਤੇ ਸਰਕਾਰ ਲੱਗੀ ਆ ਫਰਾਡ ਕਰਨਾ। ਜਿਹੜਾ ਬੈਂਕਾਂ ਦਾ ਫਰਾਡ ਚੱਲ ਰਿਹਾ ਹੈ, ਬੈਂਕਾਂ ਨੇ ਸਾਨੂੰ 15-15 ਲੱਖ ਦਾ, 18-18 ਲੱਖ ਦਾ ਕਿੱਲੇ ਦੇ ਉੱਤੇ 40-40 ਹਜ਼ਾਰ ਰੁਪਇਆ ਕਰਜ਼ਾ ਦਿੱਤਾ ਹੈ। ਕਰਜ਼ਾ ਵੀ ਦਿੱਤਾ ਹੈ, ਉਹਨਾਂ ਸਾਤੋਂ ਐਫੀਡੇਵਿਟ ਵੀ ਖਾਲੀ ਲੈ ਰੱਖੇ ਨੇ, ਉਹਨਾਂ ਨੇ ਸਾਤੋਂ ਚੈੱਕ ਵੀ ਖਾਲੀ ਲੈ ਰੱਖੇ ਨੇ। ਕਿਉਂਕਿ ਇੱਕ ਹੋਰ ਵੱਡਾ ਬਹੁਤ ਫਰਾਡ ਹੈ ਜਿਹੜਾ ਕਿ ਗਰੰਟੀ ਨਾਲ ਲੈਂਦੇ ਨੇ, ਨਾਲ ਜ਼ਮੀਨ ਉਹਦੀ ਵੀ ਅਟੈਚ ਹੋ ਜਾਂਦੀ ਹੈ। ਐਦੂੰ ਵੱਡਾ ਇੱਕ ਹੋਰ ਵੱਡਾ ਫਰਾਡ ਹੈ ਜਿਹੜਾ ਕਿ ਸਾਨੂੰ 6ਵੇਂ ਮਹੀਨੇ ਜੇ ਤਕਰੀਬਨ ਜ਼ਿਮੀਂਦਾਰ ਦੀ 3 ਲੱਖ ਰੁਪਏ ਦੀ ਲਿਮਟ ਹੈ, ਉਹ ਤੇ ਘੱਟ ਤੋਂ ਘੱਟ 1500 ਰੁਪਈਆ ਇਹਨਾਂ ਨੇ ਉੱਤੇ ਜੁਰਮਾਨਾ ਲਾ ਦੇਣਾ ਹੈ ਕਿ ਆਹ ਫਲਾਣੀ ਫੀਸ ਲੱਗ ਗਈ, ਆਹ ਢਿਮਕੀ ਫੀਸ ਲੱਗ ਗਈ। ਅਸੀਂ ਰੋਜ਼ ਬੈਂਕਾਂ ਦੇ ਮੈਨੇਜਰਾਂ ਨਾਲ ਗੱਲ ਕਰਦੇ ਹਾਂ, ਇਹ ਕਹਿੰਦੇ ਵੀ ਉੱਤੋਂ ਹਦਾਇਤ ਹੈ ਜਿਹੜੀ ਅਸੀਂ 12, 1500, 2000 ਰੁਪਈਆ ਪੈਨਲਟੀ ਪਾਉਂਦੇ ਹਾਂ ਵੀ ਅਸੀਂ ਹਰ ਛਮਾਹੀ ਦੇ ਉੱਤੇ ਪਾਉਣੀ ਹੀ ਪਾਉਣੀ ਹੈ। ਧਰਨਾ ਨਹੀਂ ਅਸੀਂ ਨੇ ਲਾਇਆ ਕੋਈ, ਵੈਸੇ ਮੈਨੇਜਰਾਂ ਨੂੰ ਅਸੀਂ ਮਿਲਿਆ। ਅਸੀਂ ਪਰਮਿਸ਼ਨ, ਸਾਡੀ ਜਥੇਬੰਦੀ ਭਾਰਤੀ ਉਗਰਾਹਾਂ ਯੂਨੀਅਨ, ਅਸੀਂ ਪਰਮਿਸ਼ਨ ਨਹੀਂ ਲਵਾਂਗੇ।
ਉਧਰ ਬਠਿੰਡਾ ਵਿੱਚ ਵੀ ਕਿਸਾਨਾਂ ਦਾ ਧਰਨਾ ਤੀਸਰੇ ਦਿਨ ਪੁੱਜ ਚੁੱਕਿਆ ਹੈ। ਕਾਬਲੇ ਜ਼ਿਕਰ ਹੈ, ਬਠਿੰਡਾ ਵਿੱਚ ਕਿਸਾਨ 5 ਦਿਨਾਂ ਲਈ ਧਰਨੇ ਤੇ ਬੈਠੇ ਨੇ ਅਤੇ ਕਿਸਾਨਾਂ ਨੇ ਇੱਕ ਵਾਰ ਫੇਰ Punjab ਦੀ Captain ਸਰਕਾਰ ਅਤੇ ਨਰਿੰਦਰ ਮੋਦੀ ਦੀ ਸਰਕਾਰ ਖਿਲਾਫ ਜੰਮ ਕੇ ਗੁੱਸਾ ਕੱਢਿਆ। ਬਠਿੰਡਾ ਦੇ ਕਿਸਾਨਾਂ ਨੂੰ ਵੀ ਇਸ ਗੱਲ ਦਾ ਰੋਹ ਹੈ ਕਿ ਸਾਡੇ ਖਾਲੀ ਚੈੱਕ ਤਾਂ ਘੱਟੋ ਘੱਟ ਵਾਪਸ ਕਰ ਦਿੱਤੇ ਜਾਣ। ਉਹਨਾਂ Punjab ਸਰਕਾਰ ਤੋਂ ਸਾਰਿਆਂ ਦੀ ਕਰਜ਼ਾ ਮਾਫੀ ਦੀ ਮੰਗ ਕੀਤੀ ਹੈ। ਆਓ ਪੀੜਤ ਕਿਸਾਨਾਂ ਦਾ ਦੁੱਖ ਵੀ ਸੁਣੀਏ।
ਸਰ ਜੀ, ਸਾਡੇ ਕੋਲ ਚੈੱਕ ਬੁੱਕ ਆੜ੍ਹਤੀਏ ਕੋਲੇ ਪਈ ਹੁੰਦੀ ਤੇ ਉਹਨਾਂ ਕੋਲ ਚੈੱਕ ਸੀਗਾ, ਖਾਲੀ ਚੈੱਕ ਤੇ ਮੈਥੋਂ ਦਸਤਖਤ ਕਰਾ ਲਏ, ਠੀਕ ਹੈ। ਉਹਨਾਂ ਨੇ ਹੁਣ 14 ਲੱਖ ਰੁਪਏ ਦਾ ਮੇਰੇ ਸਿਰ ਕਰਜ਼ਾ ਕਰਤਾ। ਕਰਜ਼ਾ ਕਰਕੇ ਉਹਨਾਂ ਨੇ ਅਦਾਲਤ ਦੇ ਵਿੱਚ ਬਠਿੰਡੇ ਵਿੱਚ 1.5 ਸਾਲ ਦੀ ਮੈਨੂੰ 5 ਨੰਬਰ ਕੇਸ ਕਰਤਾ ਤੇ ਉਹਨਾਂ ਨੇ ਮੇਰੇ ਤੇ 14 ਲੱਖ ਦਾ ਕੇਸ ਦਾ 1.5 ਸਾਲ ਦੀ ਸਜ਼ਾ ਸੁਣਾਤੀ।
ਮੈਂ ਜਗਸੀਰ Singh ਝੁੰਬਾ, ਬੀਕੇਯੂ ਉਗਰਾਹਾਂ ਜ਼ਿਲ੍ਹਾ ਕਮੇਟੀ ਮੈਂਬਰ। ਅੱਜ ਨਵੇਂ ਸਾਲ ਤੋਂ ਲੈ ਕੇ ਜੋ ਇੱਥੇ 5 ਰੋਜ਼ਾ ਧਰਨਾ ਗਾ ਤੇ ਅੱਜ ਤੀਜੇ ਦਿਨ ਧਰਨਾ ਸ਼ੁਰੂ ਹੋਇਆਗਾ ਤੇ ਅੱਜ ਅਸੀਂ ਕੋਆਪਰੇਟਿਵ ਬੈਂਕ ਮੂਹਰੇ ਧਰਨਾ ਦਿੱਤਾਗਾ ਤੇ ਜੋ ਮਤਲਬ ਮੰਗਾਂ ਮਸਲੇ ਕਿਸਾਨੀ ਦੇ, ਉਹਨੂੰ ਮਨਵਾਉਣ ਖਾਤਰ ਜੋ ਖਾਲੀ ਚੈੱਕ ਸਰਕਾਰ ਨੇ ਲਏ ਹੋਏ ਆ, ਨਾਲੇ ਤਾਂ ਸਾਡੀਆਂ ਜ਼ਮੀਨਾਂ 25-25 ਲੱਖ, 20-20 ਲੱਖ ਰੁਪਏ ਵਾਲੀਆਂ ਪਲੱਜ ਕਰ ਲਈਆਂ, ਨਾਲੇ ਹਾਲੇ ਖਾਲੀ ਚੈੱਕ ਜਦੋਂ ਮਤਲਬ ਅਸੀਂ ਲੋਨ ਲੈਂਦੇ ਆ ਜਾਂ ਕੋਈ ਲਿਮਟ ਬਣਾਉਂਦੇ ਆ ਜਾਂ ਕੋਈ ਕਿਸੇ ਕਿਸੇ ਦਾ ਲੋਨ ਲੈਂਦੇ ਆ, ਉਹ ਸੀ ਚੈੱਕ ਪੱਟ ਕੇ ਰੱਖ ਲੈਂਦੇ ਆ। ਮੈਂ ਦੁਕਾਨ ਖਾਤਰ 40,000 ਦਾ ਲੋਨ ਲਿਮਟ ਬਣਾਈ ਸੀ, ਮੈਥੋਂ ਇੱਥੋਂ ਦੇ ਜਿਹੜਾ ਤੇ ਉਹਨਾਂ ਦਾ ਮੈਨੇਜਰ ਸੀ ਸੁਖਜਿੰਦਰ ਦੂਜਾ, ਉਹਨੇ ਸੀ ਚੈੱਕ ਖਾਲੀ ਪੱਟੇ ਆ ਤੇ ਜਿਹੜਾ ਮੈਂ ਮਤਲਬ 40,000 ਰੁਪਏ ਲੋਨ ਲਿਆ ਸੀ ਤੇ ਮੈਥੋਂ ਇਹਨਾਂ ਨੇ 20-25 ਹਜ਼ਾਰ ਰੁਪਏ ਭਰਾ ਲਿਆ ਤੇ 20-25 ਹਜ਼ਾਰ ਰੁਪਏ ਹੀ ਮਤਲਬ ਦੂਜਾ ਵਿਆਜ ਮਤਲਬ ਤੇ ਹਜੇ 20-25 ਹਜ਼ਾਰ ਹੀ ਹੋਰ ਖੜਾ ਗਾ।
ਉਧਰ Punjab ਦੇ ਮੈਂਬਰ ਪਾਰਲੀਮੈਂਟਾਂ ਨੇ ਅੱਜ ਦਿੱਲੀ ਵਿੱਚ ਜਾ ਕੇ ਪ੍ਰੋਟੈਸਟ ਕੀਤਾ। Punjab ਦੇ ਮੈਂਬਰ ਪਾਰਲੀਮੈਂਟਾਂ ਨੇ ਆਲੂਆਂ ਨਾਲ ਵੀ ਪ੍ਰੋਟੈਸਟ ਕੀਤਾ। ਸੁਨੀਲ ਜਾਖੜ, ਰਵਨੀਤ ਬਿੱਟੂ, ਗੁਰਜੀਤ Singh ਔਜਲਾ, Punjab ਦੇ ਲਗਭਗ ਸਾਰੇ ਮੈਂਬਰ ਪਾਰਲੀਮੈਂਟ ਇਸ ਪ੍ਰੋਟੈਸਟ ਦੌਰਾਨ ਹਾਜ਼ਰ ਰਹੇ। ਇਹਨਾਂ ਨੇ ਕਿਹਾ ਕਿ ਨਰਿੰਦਰ ਮੋਦੀ ਦੀ ਸਰਕਾਰ ਸਿਰਫ ਉਦਯੋਗਪਤੀਆਂ ਦੀ ਸਰਕਾਰ ਹੈ। ਟੀਡੀਪੀ ਦੇ ਮੈਂਬਰ ਪਾਰਲੀਮੈਂਟਾਂ ਨੇ ਵੀ ਕਾਂਗਰਸ ਦੇ ਮੈਂਬਰ ਪਾਰਲੀਮੈਂਟਾਂ ਦੇ ਪ੍ਰੋਟੈਸਟ ਵਿੱਚ ਸਾਥ ਦਿੱਤਾ। ਸੁਨੀਲ ਜਾਖੜ ਦੀ ਅਗਵਾਈ ਵਿੱਚ ਕਾਂਗਰਸ ਵੱਲੋਂ ਕਿਸਾਨਾਂ ਦੀਆਂ ਮੰਗਾਂ ਨੂੰ ਜਗ ਜ਼ਾਹਰ ਕੀਤਾ ਗਿਆ। ਉਧਰ ਫੂਲਕਾ ਦੇ ਅਸਤੀਫੇ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਕਈ ਪੁਰਾਣੇ ਲੀਡਰਾਂ ਨੇ Arvind Kejariwal ਤੇ ਨਿਸ਼ਾਨਾ ਵਿੰਨ੍ਹ ਦਿੱਤਾ ਹੈ। ਅਲਕਾ ਲਾਂਬਾ ਨੇ ਕਿਹਾ ਕਿ ਐਚਐਸ ਫੂਲਕੇ ਦਾ ਪਾਰਟੀ ਛੱਡਣਾ ਇੱਕ ਵੱਡਾ ਝਟਕਾ ਹੈ। ਉਧਰ ਕੁਮਾਰ ਵਿਸ਼ਵਾਸ ਨੇ ਕਿਹਾ ਕਿ Kejariwal ਸਿਰਫ ਅੰਨਿਆਂ ਦੇ ਰਾਜੇ ਨੇ। ਸੋ Arvind Kejariwal ਅਤੇ ਅਲਕਾ ਲਾਂਬਾ ਨੇ ਵੀ ਐਚਐਸ ਫੂਲਕਾ ਦੇ ਅਸਤੀਫੇ ਨੂੰ ਮੰਦਭਾਗਾ ਕਰਾਰ ਦਿੱਤਾ ਹੈ ਆਮ ਆਦਮੀ ਪਾਰਟੀ ਲਈ। ਉਧਰ ਕਾਂਗਰਸੀ ਆਗੂ ਸੁਖਜਿੰਦਰ ਰਾਜ Singh ਲਾਲੀ ਮਜੀਠੀਆ ਦੀ ਅਗਵਾਈ ਵਿੱਚ ਮਜੀਠੇ ਵਿੱਚੋਂ ਜਿੱਤੇ ਸਰਪੰਚਾਂ ਦਾ ਸਨਮਾਨ ਕੀਤਾ ਗਿਆ। ਲਾਲੀ ਮਜੀਠੀਆ ਨੇ ਕਿਹਾ ਕਿ ਕਾਂਗਰਸ ਦੇ ਜਿੱਤੇ ਸਰਪੰਚਾਂ ਨੇ ਦਿਨ ਰਾਤ ਮਿਹਨਤ ਕੀਤੀ, ਪਹਿਲਾਂ Captain Amrinder ਦੀ ਸਰਕਾਰ ਬਣਾਉਣ ਲਈ ਅਤੇ ਹੁਣ ਉਹ ਖੁਦ ਸਰਪੰਚ ਬਣੇ ਨੇ। ਉਹਨਾਂ ਕਿਹਾ ਕਿ ਆਉਂਦੀਆਂ ਲੋਕ ਸਭਾ ਚੋਣਾਂ ਵਿੱਚ ਵੀ ਇਹ ਸਾਰੇ ਕਾਂਗਰਸ ਦੇ ਸਰਪੰਚ ਕਾਂਗਰਸ ਦੀ ਜਿੱਤ ਵਿੱਚ ਸਹਾਈ ਹੋਣਗੇ। ਆਓ ਸੁਣਦੇ ਹਾਂ ਲਾਲੀ ਮਜੀਠੀਆ ਨੇ ਹੋਰ ਕੀ ਕੀ ਕਿਹਾ।
ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸੀ, ਇਹ 10 ਸਾਲ ਬਲਕਿ 11 ਸਾਲ ਹੋ ਗਏ ਆ। ਇਹਦੇ ਨਾਲ ਮਜੀਠੇ ਹਲਕੇ ਦੀ ਸਮੁੱਚੀ ਕਾਂਗਰਸ ਨੇ ਇੱਕ ਬਹੁਤ ਵੱਡੀ ਲੜਾਈ ਲੜੀ ਸੀ ਔਰ ਉਸ ਲੜਾਈ ਦੇ ਵਿੱਚ ਹਰ ਤਰੀਕੇ ਦੇ ਨਾਲ ਜਿਹੜਾ ਅਕਾਲੀਆਂ ਵੱਲੋਂ ਖਾਸ ਤੌਰ ਤੇ ਬਿਕਰਮ Singh ਜਿਹੜਾ ਇਥੋਂ ਹਲਕੇ ਦੀ ਨੁਮਾਇੰਦਗੀ ਕਰਦਾ ਸੀ, ਸਾਡੇ ਸਾਥੀਆਂ ਤੇ ਅਨੇਕਾਂ ਕੇਸ ਜਿਹੜੇ ਗਲਤ ਪਾਏ ਔਰ ਜਦੋਂ ਉਹਨੇ ਨਸ਼ੇ ਦਾ ਟ੍ਰੇਡ ਜਿਹੜਾ ਕਿ ਉਹ ਆਪਣੇ ਬਹਿਨੋਈ Sukhbir Singh Badal ਦੀ ਪੁਸ਼ਤਪਨਾਹੀ ਚ ਕਰ ਰਿਹਾ ਸੀ, ਉਹਨੂੰ ਜਦੋਂ ਰੋਕਿਆ ਗਿਆ ਤੇ ਉਹਦੇ ਵਿੱਚ ਵੀ ਇੱਕ ਸਾਡਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਮਜੀਠੇ ਹਲਕੇ 'ਚ ਸਭ ਤੋਂ ਪਹਿਲੋਂ ਅਸੀਂ ਉਹਦੇ ਵਿਰੁੱਧ ਆਵਾਜ਼ ਉਠਾਈ ਸੀ। ਫਿਰ Punjab ਦੀ ਜਿਹੜੀ ਸਾਡੀ ਪ੍ਰਦੇਸ਼ ਕਾਂਗਰਸ ਕਮੇਟੀ ਹੈ, ਉਹਨਾਂ ਵੱਲੋਂ ਆਵਾਜ਼ ਉਠਾਈ ਗਈ ਸੀ। ਇਸ ਹਲਕੇ ਦੇ ਵਿੱਚ ਅੱਜ ਤੱਕ ਕਦੀ ਡੈਮੋਕ੍ਰੈਟਿਕ ਪ੍ਰੋਸੈਸ ਨਾਲ ਇਲੈਕਸ਼ਨ ਹੋਏ ਹੀ ਨਹੀਂ। ਇਹ ਪਹਿਲੀ ਵਾਰੀ ਹੈ ਕਿ ਪ੍ਰਜਾਤੰਤਰਿਕ ਤਰੀਕੇ ਦੇ ਨਾਲ ਇਹ ਜਿਹੜੇ ਇਲੈਕਸ਼ਨ ਹੋਏ। ਬਿਕਰਮ Singh ਅੱਜ ਜੋ ਮਰਜ਼ੀ ਕਹੇ, ਪਰ ਉਹਨੂੰ ਬਹੁਤ ਚੰਗੀ ਤਰ੍ਹਾਂ ਪਤਾ ਕਿ ਐਤਕੀ ਇੱਥੇ ਰੱਦ ਕਰਾਉਣ ਦਾ ਕੋਈ ਬਹੁਤਾ ਮਸਲਾ ਹੈ ਨਹੀਂ, ਕੋਈ ਕਿਸੇ ਤਰ੍ਹਾਂ ਦੀ ਕੋਈ ਥੋੜੀ ਬਹੁਤ ਕੋਈ ਗੱਲ ਹੋਵੇ ਤੇ ਆਪਾਂ ਨਹੀਂ ਕਹਿ ਸਕਦੇ। ਪਰ ਅੱਗੇ ਆ ਜਾਓ, ਤੁਸੀਂ ਇਹ ਗੱਲ ਦੇਖਿਆ ਕਿ ਨਸ਼ੇ ਦੇ ਵਿਰੁੱਧ ਵੀ ਲੋਕਾਂ 'ਚ ਰੋਸ ਸੀ, ਜਾਤੀ ਤੌਰ ਤੇ ਵੀ ਰੋਸ ਸੀ ਔਰ ਅੱਜ ਸਾਰੇ ਮਜੀਠੇ ਹਲਕੇ ਦੀਆਂ ਜਿੰਨੀਆਂ ਪੰਚਾਇਤਾਂ ਚੁਣੀਆਂ ਗਈਆਂ, ਕਿਉਂਕਿ ਬਲਾਕ ਸੰਮਤੀਆਂ ਔਰ ਜ਼ਿਲ੍ਹਾ ਪ੍ਰੀਸ਼ਦਾਂ ਦੇ ਵਿੱਚ ਇਹ ਚਲਾਕੀ ਦੇ ਨਾਲ ਥੋੜਾ ਬਹੁਤ ਆਪਣਾ ਫਾਇਦਾ ਉਠਾ ਗਏ। ਐਤਕੀ ਜਿਹੜੀਆਂ ਪਿੰਡ ਪੱਧਰ ਤੇ ਜਿਹੜੀ ਬੇਸਿਕ ਹੁੰਦੀ ਹੈ, ਜਿਹੜੀ ਗਰਾਸ ਰੂਟ ਲੈਵਲ ਤੇ ਜਿਹੜੀ ਇੱਕ ਕਹਿ ਲਓ ਕਿ ਸੰਸਥਾ ਆ ਪੰਚਾਇਤ, ਕਿਉਂਕਿ ਸਾਡਾ ਇੱਕ ਦੇਸ਼ ਜਿਹੜਾ ਇਹ ਕਿਸਾਨੀ ਦੇ ਸੰਬੰਧਿਤ ਹੈ, ਜਿੱਥੇ 70% ਕਿਸਾਨ ਨੇ, ਅੱਜ ਜਿਹੜੀ ਇਹ ਇਲੈਕਸ਼ਨ ਹੋਈ, ਇਹਦੇ ਵਿੱਚ ਤੁਸੀਂ ਦੇਖਿਆ ਕਿ 85% ਪੰਚਾਇਤਾਂ ਮਜੀਠੇ ਹਲਕੇ ਦੀਆਂ, ਜਿਹੜਾ ਇੱਕ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਕਹਿ ਲਓ ਕਿ ਬਿਲਕੁਲ ਬਹੁਤ ਹੀ ਵੱਡੀ ਜਿਹੜੀ ਇਹ ਆਈ ਆ, ਉਹਦੇ ਵਿੱਚ ਇਹਨਾਂ ਨੂੰ ਇੱਕ ਤਰਾਸਦੀ ਬਣੀ ਪਈ ਇਹਨਾਂ ਲਈ। ਇਹਨਾਂ ਕੋਲੋਂ ਅੱਜ ਇਹ ਬਰਦਾਸ਼ਤ ਨਹੀਂ ਹੋ ਰਿਹਾ ਕਿ ਵੀ ਇਹ ਕਿਸ ਤਰ੍ਹਾਂ ਇਹ ਹਾਰ ਨੂੰ, ਜਿਹੜੇ ਆ ਨਮੋਸ਼ੀਜਨਕ ਹਾਰ ਨੂੰ, ਕਿਉਂਕਿ ਅਕਾਲੀ ਦਲ 1920 ਦੇ ਵਿੱਚ ਬਣਿਆ, ਅੱਜ ਤੱਕ ਇੰਨੀ ਮਾੜੀ ਹਾਲ ਜਦੋਂ ਤੋਂ ਪ੍ਰਜਾਤੰਤਰ ਸ਼ੁਰੂ ਹੋਇਆ, ਸਾਡਾ ਦੇਸ਼ ਆਜ਼ਾਦ ਹੋਇਆ, ਨਹੀਂ ਹੋਈ। ਇਹ ਸਾਰੇ ਕੁਝ ਦਾ ਕਾਰਨ ਬਿਕਰਮ Singh ਸੀ।
ਤੇ ਹੁਣ ਗੱਲ ਕਰਦੇ ਹਾਂ ਕੈਨੇਡਾ ਦੇ Punjabi ਵਿਧਾਇਕ ਦੀਪਕ ਆਨੰਦ ਦੀ, ਜੋ ਇਹਨਾਂ ਦਿਨਾਂ ਵਿੱਚ Punjab ਆਏ ਹੋਏ ਨੇ। ਚੰਡੀਗੜ੍ਹ ਵਿੱਚ ਪ੍ਰੈਸ ਕਲੱਬ ਵਿੱਚ ਪੱਤਰਕਾਰਾਂ ਨਾਲ ਰੂਬਰੂ ਹੁੰਦੇ ਦੀਪਕ ਆਨੰਦ ਨੇ ਕੈਨੇਡਾ ਵਿੱਚ ਪੰਜਾਬੀਆਂ ਦੇ ਸਬੰਧ ਵਿੱਚ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਨੇ। ਉਹਨਾਂ Punjab ਦੇ ਵਿਦਿਆਰਥੀਆਂ ਦੇ ਕੈਨੇਡਾ ਵਿੱਚ ਪੜ੍ਹਨ ਜਾਣ ਤੋਂ ਲੈ ਕੇ ਕੈਨੇਡਾ ਵਿੱਚ ਗਰਮ ਖਿਆਲੀਆਂ ਵੱਲੋਂ ਨਾਅਰੇ ਮਾਰਨ ਦੇ ਮਸਲੇ ਤੇ ਵੀ ਆਪਣੀ ਗੱਲ ਰੱਖੀ। ਆਓ ਸੁਣਦੇ ਹਾਂ ਕੈਨੇਡਾ ਵਿੱਚ ਗਰਮ ਖਿਆਲੀਆਂ ਵੱਲੋਂ ਨਾਅਰੇਬਾਜ਼ੀ ਉੱਪਰ ਦੀਪਕ ਆਨੰਦ ਦਾ ਕੀ ਕਹਿਣਾ ਹੈ।
ਮੈਂ ਦੋ ਗੱਲਾਂ ਕਹਾਂਗਾ ਜੀ। ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਮੈਂ ਪਰਸਨਲੀ ਤੇ ਨਹੀਂ ਕਰਦਾ ਬਹੁਤ ਜ਼ਿਆਦਾ, ਕਿਉਂਕਿ ਮੇਰੀ ਰਿਸਪੌਂਸਿਬਿਲਿਟੀਜ਼ ਮੇਰੀ ਆਪਣੀਆਂ ਬਹੁਤ ਜ਼ਿਆਦਾ ਇਸ ਵਕਤ ਰੁਝਾਨ ਤੇ ਮੇਰੀ ਬਹੁਤ ਜ਼ਿਆਦਾ ਰਿਸਪੌਂਸਿਬਿਲਿਟੀਜ਼ ਓਨਟੇਰੀਓ ਦੇ ਵਿੱਚ ਹੈਗੀਆਂ, ਤਾਂ ਮੈਂ ਪਰਸਨਲੀ ਤੇ ਨਹੀਂ ਵਾਚ ਕਰਦਾ ਹੈਗਾ। ਪਰ ਜਿਹੜਾ ਤੁਹਾਡਾ ਕੁਐਸਚਨ ਹੈਗਾ, ਇਹ ਨਹੀਂ ਹੈਗਾ। ਮੇਰੇ ਹਿਸਾਬ ਨਾਲ ਤੁਹਾਡਾ ਕੁਐਸਚਨ ਹੈਗਾ ਕਿ ਜਿਹੜੇ ਉੱਥੇ ਦੇ ਵਸਨੀਕ ਨੇ, ਕਿਆ ਉਹਨਾਂ ਨੂੰ ਫਰਕ ਪੈਂਦਾ ਹੈਗਾ? ਬਿਲਕੁਲ ਪੈਂਦਾ ਜੀ। ਜਿਸ ਮਿੱਟੀ ਤੋਂ ਤੁਸੀਂ ਆਏ ਹੁੰਦੇ ਹੈਗੇ ਹੋ, ਉਸ ਨਾਲ ਹਮੇਸ਼ਾ ਕਿਸੇ ਨਾ ਕਿਸੇ ਤਰੀਕੇ ਨਾਲ ਤੁਸੀਂ ਜੁੜੇ ਜ਼ਰੂਰ ਰਹਿੰਦੇ ਹੈਗੇ ਹੋ। ਉਹਨਾਂ ਨੂੰ ਬਿਲਕੁਲ ਫਰਕ ਪੈਂਦਾ ਹੈ। ਦੇਖੋ, ਐਗਜ਼ੈਕਟ ਸਿਚੁਏਸ਼ਨ ਸਿੰਪਲ ਹੈ ਜੀ। ਮੈਂ ਤੁਹਾਨੂੰ ਯਕੀਨ ਨਾਲ ਦਵਾ ਸਕਦਾ ਹਾਂ ਕਿ ਇਹੋ ਜਿਹੀ ਕੋਈ ਮੂਵਮੈਂਟ ਨਹੀਂ ਚੱਲ ਰਹੀ ਹੈ। ਅਸੀਂ ਡੇ ਬਾਈ ਡੇ, ਅਸੀਂ ਡੇ ਟੂ ਡੇ ਜਿਹੜੀ ਆਮ ਵਿਚਰ ਕਰਦੇ ਹੈਗੇ ਹਾਂ, ਇਹੋ ਜਿਹੀ ਕੋਈ ਮੂਵਮੈਂਟ ਸਾਡੇ ਨਹੀਂ ਹੈਗੀ। ਮੈਂ ਫਿਰ ਐਟ the same time ਇਹ ਜ਼ਰੂਰ ਕਹਾਂਗਾ, ਜਦ ਵੀ ਸਾਡੇ ਕੋਈ ਨਗਰ ਕੀਰਤਨ ਹੁੰਦੇ ਨੇ, ਕੁਛ ਉਹ ਨਗਰ ਕੀਰਤਨ ਦੇ ਵਿੱਚ ਇਹ ਜ਼ਰੂਰ ਪ੍ਰੈਜ਼ੈਂਸ ਹੁੰਦੀ ਹੈਗੀ ਹੈ। ਉਹਨਾਂ ਦੀ ਆਪਣੀ ਵਿਚਾਰਧਾਰਾ ਹੈਗੀ ਹੈ। ਅਸੀਂ ਜਦ ਕਦੀ ਮੌਕਾ ਮਿਲਦਾ ਉਹਨਾਂ ਨੂੰ ਪੁੱਛਣ ਦਾ, ਅਗਰ ਗੱਲ ਕਰਨ ਦਾ, ਤੇ ਉਹਨਾਂ ਦਾ ਇਹੀ ਕਹਿਣਾ ਹੁੰਦਾ ਸੀ, ਅਸੀਂ ਇੱਕ ਪੀਸਫੁਲ ਡੈਮੋਨਸਟ੍ਰੇਸ਼ਨ ਕਰ ਰਹੇ ਹਾਂ ਔਰ ਪੀਸਫੁਲ ਡੈਮੋਨਸਟ੍ਰੇਸ਼ਨ ਸਾਡੇ ਕੈਨੇਡਾ ਦੇ ਵਿੱਚ ਐਬਸੋਲਿਊਟਲੀ ਅਲਾਊਡ ਹੈ। ਜਦ ਕਦੀ ਕੋਈ ਇਹੋ ਜਿਹੀ ਥ੍ਰੈਟ ਹੋਈ ਜਿਸ ਥ੍ਰੈਟ ਦੇ ਵਿੱਚ ਕੈਨੇਡਾ ਨੂੰ ਅਗਰ ਲੱਗਦਾ ਹੋਇਆ ਕਿ ਗਲਤ ਹੈ, so you will see the Canadian politician will stand up and they will fight against extremism. And ਮੇਰਾ ਇਹ ਮੰਨਣਾ ਹੈਗਾ, ਅੱਜ ਦੇ ਦਿਨ ਇੱਕ Punjabi ਉੱਥੇ ਨੇ ਤੇ ਇੱਕ Punjabi ਇੱਥੇ ਨੇ। ਅੱਜ ਦੇ ਦਿਨ ਜ਼ਰੂਰਤ ਹੈਗੀ ਇਹ ਦੋਨਾਂ ਪੰਜਾਬੀਆਂ ਨੂੰ ਆਪਸ 'ਚ ਗੱਲ ਕਰਨ ਦੀ। ਕਿਤੇ ਨਾ ਕਿਤੇ ਜੇ ਕਮੀ ਤੁਸੀਂ ਮੈਨੂੰ, ਜਿਹੜਾ ਤੁਸੀਂ ਮੈਨੂੰ ਕੁਐਸਚਨ ਪੁੱਛ ਰਹੇ ਹੋ, ਤੇ ਮੇਰੇ ਹਿਸਾਬ ਨਾਲ ਤੁਸੀਂ ਇਹ ਪੁੱਛ ਰਹੇ ਹੋ ਕਿ ਕਿਆ ਇਹ ਸੱਚ ਹੈ, ਕਿੱਥੇ ਕਮੀ ਹੈ? ਬਹੁਤ ਵੱਡੀ ਕਮੀ ਹੈਗੀ ਹੈ communication between the two sides of Punjab.
ਤੇ ਜਾਂਦੇ ਜਾਂਦੇ ਇੱਕ ਵਾਰੀ ਫਿਰ ਇੱਕ ਨਜ਼ਰ ਇਸ ਵੇਲੇ ਤੱਕ ਦੀਆਂ ਚੋਣਵੀਆਂ ਤੇ ਖਾਸ-ਖਾਸ ਸੁਰਖੀਆਂ ਤੇ।
ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ ਐਚਐਸ ਫੂਲਕਾ ਨੇ ਪਾਰਟੀ ਛੱਡਣ ਤੋਂ ਬਾਅਦ ਦਿੱਤਾ ਵੱਡਾ ਬਿਆਨ। ਕਿਹਾ, ਅੰਨਾ ਹਜ਼ਾਰੇ ਦੇ ਅੰਦੋਲਨ ਨੂੰ ਸਿਆਸੀ ਪਾਰਟੀ ਵਿੱਚ ਤਬਦੀਲ ਕਰਨ ਦਾ ਨਹੀਂ ਸੀ ਕਦਮ ਸਹੀ। ਇੱਕ ਤਰੀਕੇ ਨਾਲ ਐਚਐਸ ਫੂਲਕਾ ਨੇ ਆਮ ਆਦਮੀ ਪਾਰਟੀ ਦੀ ਹੋਂਦ ਤੇ ਖੜਾ ਕਰ ਦਿੱਤਾ ਸਵਾਲ। ਆਪ ਆਗੂਆਂ ਨੇ ਕਿਹਾ, ਮਨਾ ਲਵਾਂਗੇ ਐਚਐਸ ਫੂਲਕਾ ਨੂੰ, ਉਹ ਰਹਿਣਗੇ ਸਾਡੇ ਆਦਰਸ਼। ਨਰਿੰਦਰ ਮੋਦੀ ਦੀ ਗੁਰਦਾਸਪੁਰ ਰੈਲੀ ਵਿੱਚ ਮੋਦੀ ਨੂੰ ਸਨਮਾਨਿਤ ਕਰਨ ਵੇਲੇ ਪਾਈ ਜਾਣ ਵਾਲੀ ਸ਼ਾਲ ਦੇ ਮਸਲੇ ਤੇ ਗਰਮਾਈ ਰਾਜਨੀਤੀ। ਮੋਦੀ ਦੇ ਗਲ ਵਿੱਚ ਪਾਉਣ ਤੋਂ ਪਹਿਲਾਂ ਡਿੱਗੀ ਸ਼ਾਲ, ਸੋਸ਼ਲ ਮੀਡੀਆ ਤੇ ਹੋ ਰਹੇ ਨੇ ਚਰਚੇ। ਵੱਡਾ ਸਵਾਲ ਹੋਇਆ ਖੜਾ, ਮੋਦੀ ਸਾਹਿਬ ਦੇ ਸਿਰ ਤੇ ਕਿਉਂ ਨਹੀਂ ਸਜਾਈ ਗਈ ਪੱਗ? ਕੀ ਇਹ ਸੀ ਭੁੱਲ ਜਾਂ ਸੀ ਸੋਚੀ ਸਮਝੀ ਰਣਨੀਤੀ? ਨਰਿੰਦਰ ਮੋਦੀ ਨੇ ਆਪਣੀ ਰੈਲੀ ਵਿੱਚ Captain Amrinder Singh ਨੂੰ ਨਿੰਦਿਆ ਤਾਂ Captain Amrinder ਮੋਦੀ ਤੇ ਭੜਕੇ, ਕੀਤਾ ਟਵੀਟ। ਕਿਹਾ, ਨਰਿੰਦਰ ਮੋਦੀ ਅੱਜ ਤੱਕ ਦੇ ਸਭ ਤੋਂ ਕਮਜ਼ੋਰ ਪ੍ਰਧਾਨ ਮੰਤਰੀ। ਕਿਹਾ, ਮੋਦੀ ਕਰਦੇ ਨੇ ਸਿਰਫ ਜੁਮਲੇਬਾਜ਼ੀ। Captain Amrinder ਨੇ ਮੋਦੀ ਖਿਲਾਫ ਖੋਲ੍ਹਿਆ ਮੋਰਚਾ, ਹੁਣ ਪੈਣਗੇ ਵੱਡੇ ਰਾਜਨੀਤਿਕ ਪੰਗੇ। ਪਟਿਆਲਾ ਅਤੇ ਬਠਿੰਡਾ ਵਿੱਚ ਕਿਸਾਨਾਂ ਦੇ ਧਰਨੇ ਜਾਰੀ। Punjab ਦੇ ਕਿਸਾਨ ਕਾਂਗਰਸ ਅਤੇ ਭਾਜਪਾ ਅਕਾਲੀ ਦਲ ਤੋਂ ਨਾਰਾਜ਼। ਕਿਸਾਨਾਂ ਦਾ ਕਹਿਣਾ ਹੈ, ਨਾ Punjab ਦੇ Captain Amrinder ਨੇ ਸਾਡੀਆਂ ਸਮੱਸਿਆਵਾਂ ਕੀਤੀਆਂ ਹੱਲ ਅਤੇ ਨਾ ਹੀ ਕੀਤੀਆਂ ਨਰਿੰਦਰ ਮੋਦੀ ਨੇ। ਕਿਸਾਨ ਹੋਏ ਨਿਰਾਸ਼। Punjab ਦੇ ਮੈਂਬਰ ਪਾਰਲੀਮੈਂਟਾਂ ਨੇ ਪਾਰਲੀਮੈਂਟ ਵਿੱਚ ਆਲੂਆਂ ਨਾਲ ਕੀਤਾ ਵਿਰੋਧ ਪ੍ਰਦਰਸ਼ਨ। ਮੈਂਬਰ ਪਾਰਲੀਮੈਂਟਾਂ ਨੇ ਕਿਹਾ, ਮੋਦੀ ਦੀ ਸਰਕਾਰ ਕਿਸਾਨਾਂ ਦੀ ਨਹੀਂ, ਉਦਯੋਗਪਤੀਆਂ ਦੀ ਸਰਕਾਰ। ਭਾਜਪਾ ਅਤੇ ਅਕਾਲੀ ਦਲ ਦੇ ਲੀਡਰਾਂ ਨੇ ਕਾਂਗਰਸ ਨੂੰ ਨਿੰਦਿਆ। ਤੇ ਇਹ ਸਨ ਹੁਣ ਤੱਕ ਦੀਆਂ ਸੁਰਖੀਆਂ। ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਦੇ ਨਾਲ ਫਿਰ ਮੁਲਾਕਾਤ ਹੋਏਗੀ। ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ। ਧੰਨਵਾਦ।